ਸਭ ਤੋਂ ਪਹਿਲਾਂ ਤਾਂ ਮੈਂ ਅਗਰਵਾਲ ਸਮਾਜ ਦੇ ਨਾਲ ਨਾਲ ਸਾਰਾ ਹੀ ਇਲਾਕਾ ਨਿਵਾਸੀਆਂ ਨੂੰ ਔਰ ਆਪਣੇ ਨਗਰ ਵਾਸੀਆਂ ਨੂੰ ਅਗਰਵਾਲ ਮਹਾਰਾਜਾ ਅਗਰਸੈਨ ਦੇ ਜਨਮ ਦਿਨ ਦੀ ਲੱਖ ਲੱਖ ਵਧਾਈ ਦਿੰਦਾ ਹਾਂ ਅਤੇ ਮੈਂ ਮੇਰੇ ਅਗਰਵਾਲ ਵੀਰਾਂ ਨੂੰ ਇਹ ਸੰਦੇਸ਼ ਦੇਣਾ ਚਾਹਾਂਗਾ ਕਿ ਸਾਨੂੰ ਮਹਾਰਾਜਾ ਅਗਰਸੈਨ ਦੇ ਪੂਰਨਿਆਂ ਤੇ ਚੱਲਣਾ ਚਾਹੀਦਾ ਹੈ। ਜਿਸ ਤਰ੍ਹਾਂ ਕਿ ਮਹਾਰਾਜਾ ਅਗਰਸੈਨ ਦਾ ਇੱਕ ਮੇਨ ਸਿਧਾਂਤ ਸੀ ਕਿ ਅਗਰ ਉਹਦੇ ਰਾਜ ਦੇ ਵਿੱਚ ਕੋਈ ਬਾਹਰੋਂ ਬੰਦਾ ਨਵਾਂ ਆਉਂਦਾ ਸੀ ਜਾਂ ਕਿਸੇ ਤੇ ਕੋਈ ਬਿਪਤਾ ਪੈ ਗਈ ਕਿਸੇ ਵੀ ਤਰ੍ਹਾਂ ਦੀ, ਤਾਂ ਉਸ ਨੂੰ ਇੱਕ ਇੱਟ ਅਤੇ 1 ਰੁਪਿਆ ਦੇ ਕੇ, ਉਸ ਸਮੇਂ ਦੇ ਮੁਤਾਬਕ ਇੱਕ ਇੱਟ ਤੇ 1 ਰੁਪਿਆ ਬਹੁਤ ਜ਼ਿਆਦਾ ਹੁੰਦਾ ਸੀ। ਮਹਾਰਾਜਾ ਅਗਰਸੈਨ ਦੀ ਇਹ ਸਾਮਰਾਜ ਦੇ ਵਿੱਚ, ਉਹਦੇ ਵਿੱਚ ਕੋਈ ਵੀ ਆਦਮੀ ਉਹ ਨਹੀਂ ਚਾਹੁੰਦੇ ਸੀ ਵੀ ਕੋਈ ਛੋਟਾ ਵੱਡਾ ਰਹੇ। ਉਹ ਚਾਹੁੰਦੇ ਸੀ ਹਰ ਇੱਕ ਆਦਮੀ ਜੋ ਵੀ ਮੇਰੇ ਨਗਰ ਦਾ ਵਾਸੀ ਹੈ, ਉਹ ਬਰਾਬਰ ਰਹੇ। ਤਾਂ ਕਿਸੇ ਤੇ ਵੀ ਕੋਈ ਮੁਸੀਬਤ ਹੁੰਦੀ ਸੀ, ਇੱਕ ਇੱਟ ਤੇ 1 ਰੁਪਏ ਦਾ ਸਿਧਾਂਤ ਉਸ ਜ਼ਮਾਨੇ ਦੇ ਵਿੱਚ ਉਹਨਾਂ ਨੇ ਸ਼ੁਰੂ ਕੀਤਾ, ਤਾਂ ਕਿ ਜੇ ਕੋਈ ਬੰਦਾ ਕਿਸੇ ਗੱਲੋਂ ਕਮਜ਼ੋਰ ਹੋ ਜਾਂਦਾ ਹੈ ਤਾਂ ਉਸ ਨੂੰ 1 ਰੁਪਿਆ ਤੇ ਇੱਕ ਇੱਟ ਦੇ ਕੇ ਆਪਦੇ ਸਮਾਜ ਦੇ ਬਰਾਬਰ ਲਿਆ ਕੇ ਖੜ੍ਹਾ ਕੀਤਾ ਜਾਵੇ। ਤਾਂ ਅਸੀਂ ਵੀ, ਮੈਂ ਇਹੀ ਮਤਲਬ ਵੀ ਸਾਡੇ ਸਮਾਜ ਨੂੰ ਇਹ ਕਹਿਣਾ ਚਾਹਾਂਗਾ ਕਿ ਸਾਨੂੰ ਮਹਾਰਾਜਾ ਅਗਰਸੈਨ ਦੇ ਪੂਰਨਿਆਂ ਤੇ ਚੱਲਦੇ ਹੋਏ ਇਸ ਸਿਧਾਂਤ ਨੂੰ ਅਪਣਾਉਣਾ ਚਾਹੀਦਾ ਹੈ। ਸਿਰਫ ਅਗਰਵਾਲ ਵੀਰ ਹੀ ਨਹੀਂ, ਅਗਰ ਕਿਸੇ ਵੀ ਸਾਡੇ ਪਿੰਡ ਵਾਸੀ ਤੇ ਕੋਈ ਮੁਸੀਬਤ ਆ ਜਾਂਦੀ ਹੈ ਤਾਂ ਸਾਨੂੰ ਉਸ ਦੀ ਜੋ ਵੀ ਅਸੀਂ ਸਹਾਇਤਾ ਕਰ ਸਕਦੇ ਹਾਂ, ਜ਼ਰੂਰ ਕਰਨੀ ਚਾਹੀਦੀ ਹੈ, ਤਾਂ ਕਿ ਉਹ ਦੁਬਾਰਾ ਫਿਰ ਆਪਣਾ ਕਾਰੋਬਾਰ ਸ਼ੁਰੂ ਕਰ ਸਕੇ ਔਰ ਸਮਾਜ ਦੇ ਵਿੱਚ ਆਪਦਾ ਸਥਾਨ ਹੈ ਜੋ ਉਹ ਪ੍ਰਾਪਤ ਕਰ ਸਕੇ। ਸ਼ੋਭਾ ਯਾਤਰਾ ਦਾ ਜੋ ਪ੍ਰੋਗਰਾਮ ਹੈ, ਉਹ 28 ਤਰੀਕ ਨੂੰ ਰੱਖਿਆ ਗਿਆ ਹੈ। 28 ਤਰੀਕ ਨੂੰ ਦਿਨ ਐਤਵਾਰ, ਲਾਸਟ ਸੰਡੇ ਹੈ। ਉਸ ਦਿਨ ਇਸ ਤਰ੍ਹਾਂ ਹੀ ਬੜੀ ਧੂਮ-ਧਾਮ ਦੇ ਨਾਲ ਅਗਰਸੈਨ ਜੋ ਸ਼ੋਭਾ ਯਾਤਰਾ ਕੱਢੀ ਜਾਏਗੀ, ਜਿਸ ਤਰ੍ਹਾਂ ਹਰ ਸਾਲ ਦੀ ਤਰ੍ਹਾਂ ਹੀ। ਤਾਂ ਮੈਂ ਸਾਰੇ ਵੀਰਾਂ ਨੂੰ ਤੁਹਾਡੇ ਰਾਹੀਂ ਸੰਦੇਸ਼ ਦੇਣਾ ਚਾਹਾਂਗਾ ਕਿ ਉਸ ਦਿਨ 28 ਤਰੀਕ ਨੂੰ ਦਿਨ ਐਤਵਾਰ ਨੂੰ 10 ਵਜੇ ਹਨੂਮਾਨ ਮੰਦਿਰ ਜੀ ਤੋਂ ਅਸੀਂ ਸ਼ੋਭਾ ਯਾਤਰਾ ਸ਼ੁਰੂ ਕਰਾਂਗੇ ਤੇ 1 ਵਜੇ ਦੇ ਲਗਭਗ ਪੁਰਾਣਾ ਬਾਜ਼ਾਰ ਮੰਦਿਰ ਦੇ ਵਿੱਚ ਉਹ ਜਿਹੜੀ ਸ਼ੋਭਾ ਯਾਤਰਾ ਸਮਾਪਤ ਹੋਵੇਗੀ ਤੇ ਉਸ ਤੋਂ ਬਾਅਦ ਉੱਥੇ ਪ੍ਰੀਤੀ ਭੋਜ ਹੋਵੇਗਾ। ਹਰ ਸਾਲ ਦੀ ਤਰ੍ਹਾਂ ਹੀ ਅਸੀਂ ਇਸ ਸਾਲ ਵੀ ਬੜੇ ਧੂਮ-ਧਾਮ ਨਾਲ ਅਗਰਸੈਨ ਜਿਹੜੀ ਜਯੰਤੀ ਹੈ ਉਹ ਮਨਾ ਰਹੇ ਹਾਂ। ਸ਼ੋਭਾ ਯਾਤਰਾ ਉਸ ਦਿਨ ਅਸੀਂ ਕੱਢਾਂਗੇ।
ਸਭ ਤੋਂ ਪਹਿਲਾਂ ਮੈਂ ਮਹਾਰਾਜਾ ਅਗਰਸੈਨ ਦੀ ਜੈ ਕਰਦਾ ਸਾਰੇ ਮੇਰੇ ਵੀਰਾਂ ਨੂੰ। ਜਿਵੇਂ ਕਿ ਸਾਡੇ ਪ੍ਰਧਾਨ ਜੀ ਸਤੀਸ਼ ਜੀ ਨੇ ਕਿਹਾ, ਅੱਜ ਮਹਾਰਾਜਾ ਅਗਰਸੈਨ ਦੀ ਜਯੰਤੀ ਅੱਜ ਹੈ। ਵੈਸੇ ਇਹ ਇੱਕ ਨਰਾਤੇ ਤੋਂ ਲੈ ਕੇ ਨੌ ਨਰਾਤਿਆਂ ਤੱਕ ਕਦੋਂ ਵੀ ਮਨਾਈ ਜਾ ਸਕਦੀ ਹੈ।
ਐਕਚੁਅਲੀ ਅੱਜ ਇਹਨਾਂ ਦਾ ਜਨਮ ਦਿਨ ਹੈ, ਜੋ ਅੱਜ ਲੱਡੂ ਵੰਡੇ ਜਾ ਰਹੇ ਹੈ। 28 ਤਰੀਕ ਨੂੰ ਦਿਨ ਐਤਵਾਰ ਨੂੰ ਸ਼ੋਭਾ ਯਾਤਰਾ ਸਰਦੂਲਗੜ੍ਹ ਦੇ ਵਿੱਚ ਕੱਢੀ ਜਾਵੇਗੀ। ਇਹੀ ਮੈਂ ਸੰਦੇਸ਼ ਦਿੰਦਾ ਮੇਰੇ ਅਗਰਵਾਲ ਵੀਰਾਂ ਨੂੰ ਵੀ ਵੱਧ ਚੜ੍ਹ ਕੇ ਮਹਾਰਾਜਾ ਅਗਰਸੈਨ ਜੋ ਜਯੰਤੀ ਆਪਾਂ ਬਣਾਵਾਂਗੇ, ਇਹਦੇ ਵਿੱਚ ਹਿੱਸਾ ਲਿਆ ਜਾਵੇ। ਤੇ ਸਾਡੀ ਇਹ ਸੋਚ ਹੈ ਕਿ ਇਸ ਸਾਲ ਦੇ ਵਿੱਚ ਵਿੱਚ ਅਸੀਂ ਮਹਾਰਾਜਾ ਅਗਰਸੈਨ ਦਾ ਸਟੈਚੂ ਲਾਉਣ ਬਾਰੇ ਸੋਚ ਰਹੇ ਹਾਂ। ਤੇ ਮੇਰੇ ਅਗਰਵਾਲ ਵੀਰਾਂ ਨੂੰ ਇਹੀ ਮੇਰੀ ਤਾਂ ਰਿਕੁਐਸਟ ਹੈ, ਬੇਨਤੀ ਹੈ ਵੀ ਵੱਧ ਚੜ੍ਹ ਕੇ ਹਿੱਸਾ ਲਓ, ਕੋਈ ਚੰਗੀ ਜਿਹੀ ਜਗ੍ਹਾ ਦਾ ਚੁਣਾਵ ਕਰੋ ਜਿੱਥੇ ਅਸੀਂ ਇਹ ਸਟੈਚੂ ਸਥਾਪਿਤ ਕਰ ਸਕੀਏ। ਅੱਜ ਅਸੀਂ ਸਾਰੇ ਮੇਰੇ ਅਗਰਵਾਲ ਵੀਰਾਂ ਨੂੰ ਅਤੇ ਦੂਸਰੇ ਵੀ ਬਰਾਦਰੀ ਦੇ ਵੀਰਾਂ ਨੂੰ ਇਹ ਰਿਕੁਐਸਟ ਕਰਦੇ ਹਾਂ ਕਿ ਸ਼ਾਮ ਨੂੰ ਦੀਪਮਾਲਾ ਜ਼ਰੂਰ ਕੀਤੀ ਜਾਵੇ। ਹਰ ਇੱਕ ਪਰਿਵਾਰ ਨੂੰ ਘੱਟੋ ਘੱਟ ਪੰਜ ਦੀਵੇ ਜ਼ਰੂਰ ਲਾਉਣੇ ਚਾਹੀਦੇ ਹਨ।
ਮਹਾਰਾਜਾ ਅਗਰਸੈਨ ਜੀ ਕੀ ਜੈ। ਮੈਂ ਤਾਂ ਸਾਰੇ ਹੀ ਸ਼ਹਿਰ ਨਿਵਾਸੀਆਂ ਨੂੰ ਮਹਾਰਾਜਾ ਅਗਰਸੈਨ ਜੀ ਦੇ ਅੱਜ ਜਯੰਤੀ ਮੌਕੇ ਲੱਖ ਲੱਖ ਮੁਬਾਰਕਾਂ ਦਿੰਦਾ ਹਾਂ ਅਤੇ ਜੋ ਅਗਰਸੈਨ ਜਯੰਤੀ ਸਰਦੂਲਗੜ੍ਹ ਦੇ ਵਿੱਚ ਹਰ ਸਾਲ ਮਨਾਈ ਜਾਂਦੀ ਆ, ਇਸ ਸਾਲ ਵੀ 28/9/2025 ਦਿਨ ਐਤਵਾਰ ਨੂੰ ਬੜੀ ਹੀ ਧੂਮਧਾਮ ਨਾਲ ਮਨਾਈ ਜਾਵੇਗੀ ਅਤੇ ਸਾਰੇ ਹੀ ਸਰਦੂਲਗੜ੍ਹ ਸ਼ਹਿਰ ਨਿਵਾਸੀਆਂ ਨੂੰ ਦੱਸਿਆ ਜਾਂਦਾ ਹੈ ਕਿ ਇਸ ਦੇ ਵਿੱਚ ਵੱਧ ਚੜ੍ਹ ਕੇ ਇੱਥੇ ਆਪਣੇ ਮਹਾਰਾਜਾ ਅਗਰਸੈਨ ਜੀ ਦਾ ਆਸ਼ੀਰਵਾਦ ਪ੍ਰਾਪਤ ਕਰਿਓ ਅਤੇ 28/9 ਨੂੰ ਹਨੂਮਾਨ ਮੰਦਿਰ ਚੋਂ ਚੱਲ ਕੇ ਪੁਰਾਣਾ ਬਾਜ਼ਾਰ ਦੇ ਵਿੱਚ ਸੰਪੂਰਨ ਕੀਤੀ ਜਾਵੇਗੀ। ਜੈ ਸ਼੍ਰੀ ਰਾਮ।
ਮਹਾਰਾਜਾ ਅਗਰਸੈਨ ਦੀ ਜੈ ਸਾਰਿਆਂ ਨੂੰ ਤੇ ਸਾਰਿਆਂ ਨੂੰ, ਦੇਸ਼ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ, ਸਾਰਿਆਂ ਨੂੰ ਮਹਾਰਾਜਾ ਅਗਰਸੈਨ ਜਯੰਤੀ ਦੀਆਂ ਲੱਖ ਲੱਖ ਵਧਾਈਆਂ। ਹਰ ਸਾਲ ਦੀ ਤਰ੍ਹਾਂ ਮਹਾਰਾਜਾ ਅਗਰਸੈਨ ਜਯੰਤੀ 28 ਸਤੰਬਰ 2025 ਨੂੰ ਜਿਸ ਤਰ੍ਹਾਂ ਪਹਿਲਾਂ ਸ਼ੋਭਾ ਯਾਤਰਾ ਕੱਢਦੇ ਸੀ, ਉਸੇ ਤਰ੍ਹਾਂ ਹੀ ਸ਼ੋਭਾ ਯਾਤਰਾ ਕੱਢ ਕੇ ਪੂਰੇ ਸ਼ਹਿਰ ਦੇ ਵਿੱਚ ਧੂਮਧਾਮ ਨਾਲ ਮਨਾਈ ਜਾਵੇਗੀ। ਤੇ ਨਾਲ ਮੇਰੀ ਅਪੀਲ ਹੈ ਵੀ ਸਾਰਿਆਂ ਨੂੰ ਸ਼ਾਮ ਨੂੰ ਘਰਾਂ ਦੇ ਵਿੱਚ ਦੀਵੇ ਲਾ ਕੇ ਦੀਪਮਾਲਾ ਕੀਤੀ ਜਾਵੇ। ਜੈ ਸ਼੍ਰੀ ਰਾਮ।